ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ ਜੀ। ਅੱਜ ਆਏ ਆਪਾਂ ਮੋਟਰ ਕੱਢਣ। ਹੁਣ ਤੁਹਾਨੂੰ ਝੋਨੇ ਦਾ ਏਰੀਆ ਦੇਖੋ, ਮੋਟਰਾਂ ਦੀ ਲਾਈਟ ਚੱਲੀ ਜਾਂਦੀ ਹੈ। ਦੇਖਦੇ ਹਾਂ ਕੀ ਫਾਲਟ ਆ ਤੇ ਵੀਡੀਓ ਕਰਦੇ ਹਾਂ ਸ਼ੁਰੂ ਅੱਜ ਦੀ। ਘੱਟੋ ਘੱਟ ਮਹੀਨੇ ਤੋਂ ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਚਲੋ ਮੈਂ ਬਲੌਗ ਬਣਾ ਲਈਏ, ਦਿਖਾਉਣਾ ਤੁਹਾਨੂੰ ਮੋਟਰਾਂ ਦੇ ਪਾਣੀ ਇੱਥੇ ਆਹ ਏਰੀਏ ਦੇ ਵਿੱਚ। ਚੈਨਲ ਨੂੰ ਤੁਸੀਂ ਜ਼ਰੂਰ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਕਰਦੇ ਹਾਂ ਵੀਡੀਓ ਸ਼ੁਰੂ। ਤੇ ਇਸ ਸਾਈਡ ਵੀ ਲਾਇਆ ਸੀ ਝੋਨਾ ਤੇ ਝੋਨਾ ਵਾਹੁਣਾ ਪੈ ਗਿਆ। ਆਹ ਦੇਖੋ ਜੀ, ਇਸ ਸਾਈਡ ਝੋਨਾ ਵਧੀਆ ਖੜਾ, ਇਸ ਸਾਈਡ ਆ ਗਿਆ ਬਾਗ। ਆਹ ਦੇਖੋ ਆਪਣੇ ਮੋਟਰਾਂ ਦੇ ਪਾਣੀ ਇੱਥੇ ਹੈ ਕਿੰਗਰੇ ਪਿੰਡ ਦਾ ਹੀ, ਪਰ ਆਹ ਏਰੀਆ ਥੋੜਾ ਝੋਨੇ ਦਾ। ਪਾਣੀ ਚੈੱਕ ਕਰ ਸਕਦੇ ਹੋ ਤੁਸੀਂ, ਕੈਵਟੀ ਦਾ ਪਾਣੀ। ਇੱਧਰ ਬਾਗ ਆ ਗਿਆ ਕਿੰਨੂ, ਆਹ ਆ ਗਿਆ ਝੋਨਾ। ਤੇ ਮੋਟਰ ਦੇ ਵਿੱਚ ਦੇਖਦੇ ਹਾਂ ਕੀ ਦਿੱਕਤ ਹੈ। ਇੱਧਰ ਜਾਮਣਾ, ਇੱਕ ਵੀ ਜਾਮਣ ਨਹੀਂ ਲੱਗੀ, ਘੱਟੋ ਘੱਟ ਵੀ 100 ਬੂਟਾ, 100 ਬੂਟਾ ਹੋਣਾ, ਇੱਕ ਵੀ ਜਾਮਣ ਇਸ ਵਾਰ ਸਾਡੇ ਏਰੀਏ 'ਚ ਨਹੀਂ ਲੱਗੀ। 100 ਬੂਟਾ ਹੋਣਾ ਬਾਗ ਦੇ ਵਿੱਚ ਘੱਟੋ ਘੱਟ। ਚਲੋ ਚੱਲਦੇ ਆ ਮੋਟਰ ਤੇ। ਉਹ ਗੇੜੀ ਲੱਗੂਗੀ ਤਾਂ ਖੜ ਜਾ। ਡੰਡਾ ਹੈ ਡੰਡਾ? ਉਹ ਡੰਡਾ ਹੈ ਨਹੀਂ ਕੋਈ? ਹੈਂ ਓਏ, ਡੰਡਾ ਹੈ ਡੰਡਾ?
ਨਾ ਜੀ, ਗੇੜੀ ਤੋਂ ਚੜ੍ਹ ਕੇ ਟਪਾ ਦੇ ਤੋਂ ਵੀ ਕੀ ਗੱਲ।
ਜਾਂ ਹੱਥ ਨਾ ਲੱਗ ਜੇ।
ਨਹੀਂ, ਨਹੀਂ।
ਖੜ ਜੀ, ਇੱਕ ਮਿੰਟ, ਹੌਲੀ ਚੱਲੀਂ।
ਉਹ ਮੋੜ ਪਿਆ।
ਚੱਲ, ਹੌਲੀ ਚੱਲੀਂ ਜਮਾਂ ਈ। ਚੱਲ, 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 ਚੱਲ। ਚੱਲ, ਚੱਲ। ਖੜ ਜਾ, ਖੜ ਜਾ, ਖੜ ਜਾ। ਉਹ ਹੌਲੀ ਥੱਲੇ ਕਰ ਲਿਫਟ। ਚੱਲ, ਚੱਲ, ਚੱਲ। ਬਸ ਚੱਲ, ਹੌਲੀ ਰੋਕ ਲੈ, ਮੈਂ ਉਤਰ ਜਾ, ਮੈਂ ਉਤਰ ਜਾ, ਇੱਕ ਮਿੰਟ ਰੁਕ ਜਾ। ਇੱਕ ਮਿੰਟ ਰੁਕ ਜਾ। ਲਓ ਜੀ, ਮਸਾਂ ਟਪਾਈ ਆ ਗੇੜੀ ਇੱਥੋਂ। ਆਹ ਮੋਟਰ ਜੋ ਕੱਢਣੀ ਆਪਾਂ। ਕਰ, ਕਰ, ਕਰ ਬੈਕ। ਚੱਲ, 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 ਚੱਲ। ਸਿੱਧੀ ਜਮਾ, ਸਿੱਧੀ ਜਾਣ ਦੇ। ਓ ਬਸ।
ਤੂੰ ਐਂ ਕਰਿਆ ਕਰ, ਕੀ ਨਾਂ ਹੈ ਤੇਰੇ ਪੰਪ ਦਾ?
ਚੱਕ ਰਿਆ ਦੁਕਾਨ ਤੇ ਪੰਪ ਵਗੈਰਾ ਖੋਲ ਕੇ ਤੇ ਹੁਣ ਆਏ ਆਪਾਂ ਮੰਡੀ ਸਮਾਨ ਲੈਣ। ਇੱਧਰ ਮੰਡੀ ਤੁਸੀਂ ਦੇਖ ਸਕਦੇ ਹੋ, ਦਾਣਾ ਮੰਡੀ ਦੇ ਵਿੱਚ ਕੇਰਾਂ ਖੜੇ ਆ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆਂ ਦੁਕਾਨ ਤੇ, ਲੈਂਦੇ ਹਾਂ ਸਮਾਨ, ਕਰਾਸ ਵਗੈਰਾ ਦਾ ਥੋੜ੍ਹਾ ਮੋਟਾ ਕੰਮ ਆ ਉਹ ਕਰਾਉਣੇ ਆ। ਤੇ ਤੁਸੀਂ ਵੀਡੀਓ ਬਸ ਦੇਖ ਲਿਆ ਕਰੋ, ਮੇਰੀ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ, ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ। ਚੈਨਲ ਪਲੀਜ਼ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਓ, ਵਾਰੀ ਵਾਰੀ ਆਪਾਂ ਇਹੀ ਕਹਿਣੇ ਆ। ਤੇ ਬਲੌਗ ਬੜੇ ਦਿਨਾਂ ਤੋਂ ਬਣਾਇਆ ਨਹੀਂ ਸੀ, ਇਸ ਕਰਕੇ ਨਹੀਂ ਬਣਾਇਆ ਸੀ ਕਿਉਂਕਿ ਯਾਰ ਜੀਅ ਨਹੀਂ ਕਰਦਾ ਸੀਗਾ। ਤੇ ਚਲੋ ਫਿਲਹਾਲ ਬਲੌਗ ਛੋਟਾ ਮੋਟਾ ਜਿਵੇਂ ਵੀ ਬਣਿਆ ਬਣਾਉਣੇ ਆ, ਤੇ ਹੋ ਸਕਦਾ ਕੱਲ੍ਹ ਤੇ ਬਲੌਗ ਆ ਜੇ। ਤੇ ਅੱਜ ਆਪਣੇ ਗੁੜੀਆ ਦਾ ਵੀ ਜਨਮ ਦਿਨ ਹੈ, ਉਹਦਾ ਵੀ ਇਸ ਤੋਂ ਬਾਅਦ ਸਮਾਨ ਲੈ ਕੇ ਤੇ ਉਸ ਤੋਂ ਬਾਅਦ ਫਿਟਿੰਗ ਵਗੈਰਾ ਬਾਅਦ 'ਚ ਕਰਾਂਗੇ। ਖੇਤ ਹੀ ਖੜ੍ਹੀ ਹੈ ਗੇੜੀ ਤੇ ਖੇਤ ਹੀ ਪੰਪ ਖੋਲ੍ਹਤਾ ਸੀਗਾ ਤੇ ਹੁਣ ਉਹਨੂੰ ਫਿੱਟ ਕਰਨ ਵਾਸਤੇ ਬਾਅਦ 'ਚ ਕਰਾਂਗੇ, ਪਹਿਲਾਂ ਆਪਾਂ ਸਮਾਨ ਲੈ ਕੇ ਆਵਾਂਗੇ, ਕੇਕ ਵਗੈਰਾ। ਚਲੋ ਫਿਰ ਚੱਲਦੇ ਹਾਂ, ਕਰਦੇ ਹਾਂ, ਸਮਾਨ ਲੈਂਦੇ ਹਾਂ। ਮੰਡੀ ਦੇਖ ਸਕਦੇ ਹੋ ਇੱਕ ਵਾਰ ਤੁਸੀਂ। ਹਾਂ, ਸਕੂਲ 'ਚ ਹੈਪੀ ਬਰਥਡੇ ਕਰਿਆ ਸੀ ਫਿਰ ਅੱਜ ਮੈਡਮਾਂ ਨੇ? ਕੀ ਕਹਿੰਦੇ ਸੀ ਮੈਡਮਾਂ?
ਉਹ ਕਹਿੰਦੀ ਵੀ ਮਾਰੀਆਂ ਸੀ।
ਬੱਚਿਆਂ ਨੇ ਮਾਰੀਆਂ ਸੀ। ਟੇਬਲ ਕਿਵੇਂ ਲੱਗਿਆ ਫਿਰ?
ਮੈਂ ਤੇਰਾ ਨਾਂ ਲਿਖਦਾ।
ਨਾ ਐ ਨਾ ਕਰ ਪੁੱਤ।
ਇੱਕ ਵਾਰੀ ਐਂ ਲਿਖ ਦੇਣਾ ਪੂਰਾ, ਹੈਪੀ ਬਰਥਡੇ ਮਨਰੀਤ, ਐਂ ਲਿਖਦਾ।
ਲਓ ਜੀ, ਵੇਲਾ ਹੋ ਗਿਆ ਸ਼ਾਮ ਦਾ। ਇਸ ਟਾਈਮ ਖੜਾ ਮੈਂ ਸਰਸਾ ਡੱਬਵਾਲੀ ਰੋਡ ਤੇ। ਇਸ ਸਾਈਡ ਤੋਂ ਸੜਕ ਜਾਂਦੀ ਹੈ ਡੱਬਵਾਲੀ ਨੂੰ ਤੇ ਮੇਰੀ ਪਿਛਲੀ ਸਾਈਡ ਜੋ ਸੜਕ ਹੈ ਸਰਸੇ ਤੋਂ ਆ ਰਹੀ ਹੈ। ਖਾਲਾ ਤਾਂ ਪਹਿਲਾਂ ਦਵਾਈ ਕਰਨੀ ਚਾਹੀਦੀ ਹੈ। ਹੁਣ ਕੱਲ੍ਹ ਇੱਥੇ ਘਾਹ ਕਿੰਨਾ ਕਿੰਨਾ ਸੀ, ਉਹ ਵਧੀਆ ਮਾਰਤਾ। ਵਿਊ ਦੇਖੋ ਜੀ ਕਿੰਨਾ ਸੋਹਣਾ ਆ ਰਿਹਾ। ਲਓ ਜੀ, ਮੋਟਰ ਚੱਲ ਪਈ।
ਵੱਧ ਗਿਆ। ਉਹ ਪਾਣੀ ਆਏ ਲਓ ਜੀ, ਮੋਟਰ ਦਾ ਵਧਾਇਆ ਸੀ ਪਾਣੀ ਤੇ ਵੱਧ ਗਿਆ ਪਾਣੀ। ਆ ਦੇਖੋ, ਆ ਨਾੜ ਵੀ ਲੀਕ ਆ ਥੋੜੇ ਥੋੜੇ ਓਏ, ਆ ਨਾੜ ਵੀ ਪਾ ਸਹੀ। ਲਓ ਜੀ, ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਮੋਟਰ ਚੱਲ ਗਈ ਜੋ ਕੱਲ ਆਪਾਂ ਚਲਾਉਣੀ ਸੀ। ਬੱਦਲ ਵੀ ਹੋਏ ਹੋਏ ਆ ਤੇ ਕਣੀਆਂ ਥੋੜ੍ਹੀਆਂ ਥੋੜ੍ਹੀਆਂ ਡਿੱਗੀ ਜਾਂਦੀਆਂ। ਇਸ ਸਾਈਡ ਝੋਨਾ, ਸਾਰਾ ਏਰੀਆ ਝੋਨੇ ਦਾ। ਵੱਧ ਗਿਆ ਪਾਣੀ, ਕਿੰਨਾ ਕੁ ਵੱਧ ਗਿਆ? ਇੰਚ ਤੋਂ ਵੱਧ ਵੱਧ ਗਿਆ ਨਾ। ਇਸ ਸਾਈਡ ਬਾਗ ਆ ਜੋ ਕਿ ਕਿੰਨੂਆਂ ਦਾ। ਦਿਖਾਉਣਾ ਤੁਹਾਨੂੰ ਸਾਰਾ ਬਾਗ ਥੋੜਾ ਖਰਾਬ ਹੀ ਹੋ ਰਿਹਾ, ਕੋਈ ਇੱਕ ਬੂਟਾ ਹੀ ਇਸ ਬਾਗ ਦੇ ਵਿੱਚ ਸਹੀ ਆ। ਦੇਖੋ ਬਾਗ ਆਹ ਸਾਈਡ ਤੋਂ ਪੱਟਿਆ ਗਿਆ ਤੇ ਇਹ ਸਾਈਡ ਅਜੇ ਵਧੀਆ ਖੜਾ। ਕਿੰਨੂ ਵੀ ਤੁਹਾਨੂੰ ਦਿਖਾਉਣੇ ਲੱਗੇ ਹੋਏ ਆ। ਦੇਖੋ ਫਲ ਇਸ ਵਾਰ ਥੋੜਾ। ਤੇ ਛੋਟਾ ਜਿਹਾ ਬਲੌਗ ਬਣਾਇਆ, ਬਲੌਗ ਬਣਾਉਣ ਦੀ ਕੋਸ਼ਿਸ਼ ਕਰੀ ਆ ਮੋਟਰ ਦੀ, ਕਿਉਂਕਿ ਬੜੇ ਦਿਨ ਹੋ ਗਏ ਸੀਗੇ ਬਲੌਗ ਆਪਾਂ ਨਹੀਂ ਬਣਾਇਆ ਸੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਬਲੌਗ ਮੇਰਾ ਤੁਸੀਂ ਇੰਜੋਏ ਕਰੋਗੇ ਤੇ ਛੋਟਾ ਜਿਹਾ ਬਲੌਗ ਜ਼ਰੂਰ ਇੰਜੋਏ ਕਰਨਾ। ਤੇ ਕਰਦੇ ਹਾਂ ਫਿਰ ਅੱਜ ਦੇ ਬਲੌਗ the and. ਤੇ ਮੌਸਮ ਵਧੀਆ ਲੱਗਿਆ ਮੈਨੂੰ, ਵਿਊ ਵਧੀਆ ਲੱਗਿਆ ਸਰ, ਮੈਂ ਇੱਥੇ ਹੀ ਐਂਡ ਕਰਦੇ ਤੇ ਫਿਰ ਕਿਸੇ ਨਵੇਂ ਬਲੌਗ ਦੇ ਵਿੱਚ ਮਿਲਦੇ ਹਾਂ। ਥੋੜ੍ਹਾ ਜਿਹਾ ਹੁਣ ਭੁੱਲ ਵੀ ਗਏ ਐਕਸਪੀਰੀਅੰਸ, ਜਾਂ ਮਹੀਨਾ ਹੋ ਘੱਟੋ ਘੱਟ ਬਲੌਗ ਨਹੀਂ ਬਣਾਇਆ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ, ਸ਼ੁਕਰੀਆ ਮੇਰੀ ਵੀਡੀਓ ਦੇਖਣ ਵਾਸਤੇ ਤੇ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਸ ਇੰਨਾ ਕਹਿੰਦੇ ਹੋਏ ਵੀਡੀਓ ਨੂੰ ਕਰਦੇ ਹਾਂ ਅੱਜ ਐਂਡ। ਵੀਊ ਇੱਕ ਵਾਰੀ ਫੇਰ ਤੁਸੀਂ ਚੈੱਕ ਕਰ ਸਕਦੇ ਹੋ।